ਮੈਨੂੰ ਜਾ ਲੈਣ ਦੇ ਕਾਲਜ।
ਆ ਚੱਕ ਤੇਰੀਆਂ ਕਿਤਾਬਾਂ, ਤੈਨੂੰ ਪੜ੍ਹਾਈ ਖੜੀ ਆ ਮੈਂ, ਜਿੰਨਾ ਪੜ੍ਹ ਲਈ ਬਸ ਬਹੁਤ ਹੈ। ਆ ਘਰ ਦਾ ਕੰਮ ਸਾਂਭ ਲੈ ਸਾਰਾ, ਮੈਥੋਂ ਤੁਹਾਡਾ ਬਾਲਣ ਫੂਕਣ ਹੁੰਦਾ ਸਾਰਾ ਦਿਨ। ਆ ਬੰਨੇ ਬਾਬਾ ਗੁਰੂ ਹੱਥ, ਆਪਦੇ ਪਿਓ ਤੇ ਦੋਨੇ ਪਕਾ ਕੇ ਖਾ ਲਓ, ਅਸੀਂ ਮਾਵਾਂ ਧੀਆਂ ਕੁਛ ਕਰੀਏ। ਬਾਲੇ ਮੈਨੂੰ ਰੋਬ ਜਿਹਾ ਨਾ ਮਾਰਿਆ ਕਰ, ਮੈਂ ਨਹੀਂ ਰੋਬ ਰੂਬ ਚੱਲਦੀ ਤੇਰਾ।
ਹਾਂ, ਮੂੰਹ ਨਹੀਂ ਰਹਿਣਾ, ਪਕਾ ਕੇ ਖਾ ਲਿਆ ਕਰੋ, ਮੈਂ ਤੈਨੂੰ ਦੱਸਾਂ।
ਮੈਨੂੰ ਪਕਾ ਦੋ ਬੇਬੇ, ਬੇਬੇ ਅੱਗ ਲਾ।
ਮੈਂ ਵਿੱਚ ਹੀ ਫੂਕ ਦੂੰ।
ਬੇਬੇ ਐ ਨਾ ਕਰ।
ਮੈਂ
ਪੁੱਤ ਰੋ ਨਾ, ਤੇਰਾ ਪਿਓ ਜਿਉਂਦਾ ਹੈ ਹਲੇ, ਫਿਕਰ ਨਾ ਕਰ, ਮੈਂ ਤੈਨੂੰ ਸਾਰਾ ਕੁਝ ਲਿਆ ਕੇ ਦੇਊਂ। ਕੁੜੀਏ ਵਗ ਜਾ, ਤੂੰ ਸਾਡਾ ਤਮਾਸ਼ਾ ਦੇਖੀ ਜਾਨੀ ਐ। ਤੂੰ ਨਾ ਇਹ ਰਲ ਮਿਲ ਕੇ ਤੇਰੀ ਮਾਂ ਨਾਲ ਤੁਸੀਂ ਦੋਨਾਂ ਨੇ ਕੰਮ ਕਰਿਆ।
ਓਹੋ, ਅਠਾਵਾਂ ਕੁੜੀਆਂ ਨੂੰ ਵੀ ਆਪ ਤੋਂ ਤਾਂ ਉੱਠਣਾ ਨਹੀਂ ਹੈਗਾ, ਜਿੰਨਾ ਚਿਰ ਨਾ ਜਾ ਕੇ ਕੰਨਾਂ 'ਚ ਢੋਲ ਨਾ ਵਜਾਵਾਂ ਜਮੀ ਨਹੀਂ ਉੱਠਦੀਆਂ। ਆ ਮਨੂ ਤਾਂ ਨਾ ਮਾਂ ਦੀ ਧੀ ਨੂੰ ਸਾਰਾ ਦਿਨ ਨਾ ਠਾ, ਸਾਰਾ ਦਿਨ ਨਹੀਂ ਉੱਠਦੀ ਮਾਂ ਵਰਗੀ। ਮੈਂ ਦਿੰਨੀ ਆ ਤੇਰੇ ਜਾ ਕੇ ਹੁਣ ਪਈ ਕੰਨੀ ਤਾਂ ਦੇਖ ਲੈ, ਤੈਨੂੰ ਜਾਗ ਨਹੀਂ ਆਉਂਦੀ?
ਹਾਂ ਬੇਬੇ, ਕੀ ਹੋ ਗਿਆ?
ਆ ਤੈਨੂੰ ਪਤਾ ਨਹੀਂ ਕਿੱਥੇ ਸੂਰਜ ਆ ਰਿਹਾ?
ਬੇਬੇ, ਰਾਤ ਨੂੰ ਮੈਂ ਪੜ੍ਹੀ ਜਾਂਦੀ ਸੀ, ਲੇਟ ਬਾਹਲੀ ਹੋ ਗਈ ਸੀ ਸੌਣ ਚ।
ਹੋਰ ਪੜਦੀ ਤੇ ਕਰਦੀ ਤੇ ਕਮਾਈਆਂ ਕਿੱਥੇ ਲੱਗੀ ਰੋਟੀ ਮੇਰੀ ਜਾਨ ਨੂੰ ਛਿੱਤ ਗਈ ਜੰਮ ਕੇ। ਪਾਲੀ ਚੱਲੇ ਨੂੰ ਪਕਾ ਪਕਾ ਰੋਟੀ ਪਾਲੀ ਚੱਲੇ ਦਾ ਬੱਬਰੇ ਦਾ।
ਬੇਬੇ, ਹੋ ਕੀ ਗਿਆ? ਮੈਂ ਕਿਹੜਾ ਕੁਛ ਕਰਿਆ? ਤੁਸੀਂ ਐਂ ਕਾਹਤੋਂ ਬੋਲੀ ਜਾਂਦੇ ਹੋ?
ਕੁਛ ਕਰਿਆ ਨਹੀਂ ਨਾ, ਤੈਨੂੰ ਆਈ ਨਹੀਂ ਸ਼ਰਮ ਆਉਂਦੀ ਵੀ ਉਹ ਕੱਲੀ ਸਾਰਾ ਦਿਨ ਕਿੱਧਰ ਕਿੱਧਰ ਹੋਵੇ? ਪਸ਼ੂਆਂ ਦਾ ਕਰਾਂ ਕਿ ਗੋਹੇ ਕੂੜੇ ਕਿ ਸੋਨੂੰ ਫੂਕਾਂ ਮੈਂ?
ਬੇਬੇ, ਜਾਨੀ ਆ, ਮੈਂ ਕਰਦੀ ਆ ਕੰਮ ਬਸ।
ਕਰਦੀ ਆ ਕੰਮ, ਫੇਰ ਲੱਗ ਜੂ ਫਫੜ ਦਲਾਲਾਂ ਜੀ ਹੋ ਜੂਗੀ ਫੇਰ। ਕਿੱਥੇ ਲਾਈ ਆ ਰੋਟੀ ਆਪ ਤਾਂ ਛਿੱਤ ਕੇ ਜੰਮ ਕੇ ਮੇਰੀ ਜਾਨ ਨੂੰ ਕਰ ਗਈ ਸਿਆਪਾ। ਨਾ ਮਗਰੋਂ ਲਹੇ ਨਾ ਮਰੇ। ਆ ਮੇਰੀ ਗੱਲ ਸੁਣ ਲੈ, ਇੱਥੇ ਬਾਹਲੇ ਆਲ ਮਟੋਲੇ ਜਿਹੇ ਨਾ ਕਰੀ ਚੱਲ। ਆਟਾ ਗੁੰਨ ਕੇ ਨਾ ਚਾਰ ਰੋਟੀਆਂ ਲਾ ਦੇ, ਕੁੜੀ ਨੇ ਕਾਲਜ ਜਾਣਾ ਹੈ।
ਠੀਕ ਹੈ ਬੇਬੇ।
ਆ ਚਾਹ ਕਿੱਥੇ ਫੂਕੀ ਆ ਦੱਸ ਮੈਨੂੰ, ਫੜਾਵਾਂ ਕੁੜੀ ਨੂੰ, ਪਤਾ ਨਹੀਂ ਕਿੱਥੇ ਧਰੀ ਹੈਗੀ। ਛੇ ਛੇਤੀ ਹਮਾਰੇ ਕਾਲੀ ਹੱਥ ਮਾਰਿਆ ਕਰ, ਉਂਗਲਾਂ ਦੀਆਂ ਨਾ ਮਾਰੀ ਚੱਲੀ ਮੇਰੀਆਂ, ਤੂੰ ਕਰਦੀ ਰੋਟੀ ਤਿਆਰ।
ਹਾਏ ਮੈਂ ਮਰ ਜਾ, ਮੇਰੀ ਭੋਲੀ ਜਿਹੀ ਧੀ ਕਿਵੇਂ ਸੁੱਤੀ ਪਈ ਹੈ। ਮੇਰਾ ਤਾਂ ਠਾਉਣ ਨੂੰ ਵੀ ਜੀ ਨਹੀਂ ਕਰਦਾ, ਵਿਚਾਰੀ ਸਾਰੀ ਰਾਤ ਪੜੀ ਜਾਂਦੀ ਹੈ। ਜੇ ਨਹੀਂ ਠਾਉਂਦੀ ਤਾਂ ਫਿਰ ਕਾਲਜ ਤੋਂ ਲੇਟ ਹੋ ਜੂਗੀ। ਪਿੰਕਿਆ, ਏ ਪਿੰਕੇ ਪੁੱਤ, ਖੜਾ ਹੋ ਪੁੱਤ, ਚਾਹ ਪੀ ਲਾ, ਕਾਲਜ ਜਾਣਾ ਫਿਰ ਲੇਟ ਹੋ ਜਾਏਗਾ ਬੇਟਾ।
ਹਾਂ ਮੰਮੀ। ਮੰਮੀ, ਥੋੜਾ ਟਾਈਮ ਸੋ ਜਾਣ ਦੋ।
ਲੈ ਮੇਰਾ ਪੁੱਤ ਬਣ ਕੇ ਹੋ ਜਾ ਖੜਾ, ਦੇਖੀ ਪੁੱਤ ਕਿੰਨਾ ਟਾਈਮ ਹੋ ਗਿਆ, ਫਿਰ ਐਵੇਂ ਤੈਨੂੰ ਝਿੜਕਾਂ ਪੈਣਗੀਆਂ ਉੱਥੇ। ਤੇ ਚਾਹ ਪੀ ਲਾ।
ਸਾਰੀ ਰਾਤ ਤਾਂ ਮੈਂ ਪੜ੍ਹੀ ਗਈ।
ਪੁੱਤ ਮੈਂ ਕੀ ਕਰਾਂ, ਮੈਨੂੰ ਠਾਉਣ ਨੂੰ ਤਾਂ ਮੇਰਾ ਵੀ ਨਹੀਂ ਜੀ ਕਰਦਾ ਤੈਨੂੰ, ਪਰ ਫਿਰ ਤੂੰ ਕਾਲਜ ਤੋਂ ਲੇਟ ਹੋ ਜਾਏਗੀ। ਹੈ
ਚੰਗਾ ਮੰਮੀ।
ਲੈ ਹੋ ਜਾ ਮੇਰਾ ਪੁੱਤ ਬਣ ਕੇ, ਪੀ ਲਾ ਚਾਹ, ਰੋਟੀ ਬਣੀ ਜਾਂਦੀ ਹੈ, ਹੋ ਜਾ ਤਿਆਰ।
ਠੀਕ ਹੈ ਮੰਮੀ।
ਠੀਕ ਹੈ ਪੁੱਤ, ਚੰਗਾ ਚੰਗਾ ਬੇਟੇ।
ਚਾਹ ਪੀ ਕੇ ਆਉਂਦੀ ਹਾਂ। ਕਿੰਨੀ ਫਿਕਰ ਕਰਦੇ ਆ ਮਾਮੀ ਦੀ।
ਲੈ ਗਰਮੀ ਇੰਨੀ ਐ, ਆ ਕੱਲ੍ਹ ਦੀ ਲਿਆਂਦੀ ਹੋਈ ਵੀ ਨਾ ਕਮਲਾ ਗਈ ਜਮੀ ਭੈਣ ਦੀ। ਹੋਰ ਲਿਆਉਣੀ ਪਊ ਯਾਰ ਜਾ ਕੇ ਤਾਂ। ਚੱਲ ਦੁਬਾਰੇ ਜੇ ਪਹਿਲਾਂ ਪਤਾ ਹੁੰਦਾ ਵੱਢ ਲਿਆਉਂਦੇ, ਲੈ ਆਉਣੇ ਆ। ਰੋਟੀ ਰੂਟੀ ਖਾ ਕੇ ਜਾ ਕੇ ਨਾ ਫੇਰ ਲਿਆਵਾਂਗੇ। ਉਹ ਪਤੰਦਰ ਨਾ ਮੀਂਹ ਪਾਉਂਦਾ ਹੈ, ਨਾ ਹਟਦਾ ਹੈ। ਗਰਮੀ ਤਾਂ ਘੱਟ ਜੇ ਜੇ ਮੀਂਹ ਪਾ ਦੇ ਚਾਰ ਕਣੀਆਂ। ਲੈ ਵੀ ਮੰਜਾ ਡਾ ਜੋ ਬਸ ਬਿੰਦ ਆਰਾਮ ਕਰ ਲਾਂਗੇ। ਆਹ ਆਹ ਟਿੰਡੇ ਦੀ ਵੀ ਭੈਣ ਉੱਥੇ ਹੀ ਪਏ ਨੇ ਹਲੇ। ਉਹ ਮਨੂ ਪੁੱਤ ਆਣੇ ਲੈ ਗਿਆ ਪੁੱਤਰਾ?
ਹਾਂਜੀ ਬਾਪੂ ਜੀ, ਲੈ ਕੇ ਆਉਣੀ ਆ। ਆ ਲਓ ਬਾਪੂ ਜੀ, ਆ ਗਏ ਤੁਸੀਂ?
ਹਾਂ ਪੁੱਤ ਆ ਗਿਆ। ਉਹ ਪੁੱਤ ਮੈਂ ਤੈਨੂੰ ਦੋ ਵਾਜਾਂ ਮਾਰੀਆਂ ਹੈਂ, ਕਿਹੜੇ ਕੰਮ 'ਚ ਉਲਝੀ ਰਹਿੰਦੀ ਐ?
ਬਾਪੂ ਜੀ, ਉਹ ਮੈਂ ਉਹਦੀ ਕਾਲਜ ਜਾਣਾ ਉਹਨਾਂ ਨੇ ਤੇ ਉਹਦੀ ਮੈਂ ਆਹ ਰੋਟੀ ਪੈਕ ਕਰ ਰਹੀ ਸੀ ਟਿਫਨ 'ਚ।
ਉਹ ਤਾਂ ਠੀਕ ਹੈ ਪੁੱਤ, ਤੂੰ ਪੜ੍ਹਾਈ ਦਾ ਧਿਆਨ ਰੱਖਿਆ ਕਰ, ਆਹੀ ਸਾਲ ਹੈ ਪੜ੍ਹਦਾ ਕੰਮ ਆਊ ਤੇਰੇ, ਕੋਈ ਨੌਕਰੀ ਮਿਲ ਜੂ।
ਠੀਕ ਹੈ ਬਾਪੂ ਜੀ, ਪੜ੍ਹਦੀ ਤਾਂ ਹੁੰਨੀ ਆ ਮੈਂ।
ਨਹੀਂ ਮੈਨੂੰ ਪਤਾ ਹੈ ਪੁੱਤ, ਤੂੰ ਜਿੰਨਾ ਕੁ ਪੜ੍ਹਦੀ ਹੈ ਨਾ, ਮਾਂ ਬਾਪ ਐਵੇਂ ਨਹੀਂ ਕਹਿੰਦਾ ਹੁੰਦਾ। ਕੰਮ ਤੇ ਬਾਹਲਾ ਦੂਸਰੇ ਧਿਆਨ ਰੱਖਦੀ ਹੈ, ਜੇ ਤੂੰ ਪੜ੍ਹਾਈ 'ਚ ਧਿਆਨ ਦੇਵੇਂਗੀ ਤਾਂ ਤੈਨੂੰ ਇਹੀ ਸੁੱਖ ਦੇਊ ਪੁੱਤ ਬਗਾਨੇ ਘਰੇ ਜਾ ਕੇ।
ਬਾਪੂ ਜੀ, ਹੁਣ ਕੰਮ ਵੀ ਤਾਂ ਕਰਨੇ ਨੇਗੇ, ਕੰਮ ਕੌਣ ਕਰੂਗਾ ਫਿਰ?
ਕੰਮ ਕਰਨ ਨੂੰ ਤੇਰੀ ਮਾਂ ਹੈਗੀ, ਮਾੜਾ ਮੋਟਾ ਕਹਿ ਕੇ ਕਰਾ ਲਿਆ ਕਰ। ਤੂੰ ਤਾਂ ਚੁੱਪ ਕਰਕੇ ਆਪ ਹੀ ਲੱਗੀ ਰਹਿੰਦੀ ਹੈ, ਉਹਨੂੰ ਤੂੰ ਵੀ ਕਹਿ ਸਕਦੇ ਹੈ ਵੀ ਮਾਂ ਕੰਮ ਕਰ ਲੈ, ਮੈਂ ਪੜ੍ਹਾਈ ਕਰਨਾ।
ਚਲੋ ਕੋਈ ਗੱਲ ਨਹੀਂ ਬਾਪੂ ਜੀ, ਆ ਹੁਣ ਹੁਣ ਹੀ ਕੰਮ ਕਰਨਾ ਮੈਂ, ਬਾਅਦ 'ਚ ਕੋਈ ਨਹੀਂ, ਫਿਰ ਪੇਪਰ ਹੋ ਜਾਣਗੇ, ਫਿਰ ਨਹੀਂ ਮੈਂ ਕੰਮ ਕਰਦੀ ਹੈਗੀ। ਤੁਸੀਂ ਟੈਨਸ਼ਨ ਨਾ ਲਓ, ਬਸ ਮਾੜਾ ਮੋਟਾ ਹੀ ਕੰਮ ਹੁੰਦਾ, ਜ਼ਿਆਦਾ ਕੰਮ ਤਾਂ ਮੈਂ ਘਰੇ ਕਰਦੀ ਵੀ ਨਹੀਂ ਹੈਗੀ।
ਪੁੱਤ ਜੇ ਤੂੰ ਮਿਹਨਤ ਕਰੇਂਗੀ ਨਾ, ਪੜ੍ਹੇਂਗੀ, ਪੇਪਰ ਫੇਰ ਹੀ ਦੇਂਗੀ। ਜੇ ਤੂੰ ਹੋਰ ਕੰਮ ਕਰੇਗੀ, ਪੜ੍ਹਾਈ ਕਰੀ ਨਾ, ਫਿਰ ਪੇਪਰ ਕਿਵੇਂ ਦੇਂਗੀ?
ਠੀਕ ਹੈ ਬਾਪੂ ਜੀ।
ਹਾਂ, ਧਿਆਨ ਦੇ।
ਮੈਨੂੰ ਐਂ ਦੱਸੋ ਬਾਪੂ ਜੀ, ਰੋਟੀ ਲਿਆ ਕੇ ਦੇਵਾਂ ਤੁਹਾਨੂੰ?
ਰੋਟੀ ਪੁੱਤ ਮੈਂ ਫੇਰ ਖਾਊਂ, ਮਾੜਾ ਜਿਹਾ ਨਾ ਮੈਂ ਪਿੰਡ ਪਿੰਡ 'ਚ ਕੰਮ ਜਾ ਕੇ ਆਉਣਾ।
ਲੈ ਰੋਟੀ ਤਾਂ ਖਾ ਲੈਂਦੇ, ਖਾਲੀ ਢਿੱਡ ਜਾਓਗੇ ਫਿਰ ਉੱਥੇ ਵੀ ਕੀ ਪਤਾ ਕੋਈ ਕੰਮ ਤੁਹਾਡਾ ਬਣੇ ਨਾ ਬਣੇ।
ਉਹ ਨਹੀਂ ਪੁੱਤ, ਕੰਮ ਜ਼ਰੂਰੀ ਹੈ, ਰੋਟੀ ਤੇ ਟਾਈਮ ਲੱਗ ਜੂ, ਰੋਟੀ ਖਾ ਕੇ ਮੈਂ ਘੰਟਾ ਪੈ ਵੀ ਜਾਊਂ। ਹੈਂ, ਮੈਂ ਜਾ ਆਵਾਂ ਮਾੜਾ ਜਿਹਾ ਕੰਮ।
ਚਲੋ ਫਿਰ ਚਾਹ ਦੀ ਘੁੱਟ ਤਾਂ ਪੀ ਜਾਓ, ਚਾਹ ਬਣਾ ਦਿੰਦੀ ਆ ਮੈਂ।
ਚਾਹ ਵੀ ਮੈਂ ਆ ਕੇ ਪੀਊਂ, ਰੋਟੀ ਖਾ ਕੇ। ਆਦੇ ਪਾਣੀ ਦੇ ਦਿੱਤਾ ਤਾਂ ਠੰਡਾ, ਇਹ ਪੀ ਕੇ ਮੈਂ ਜਾਂਦਾ।
ਚਲੋ ਠੀਕ ਹੈ ਬਾਪੂ ਜੀ, ਮੈਂ ਵੀ ਕੰਮ ਨਿਬੇੜ ਲਾਂ ਫਿਰ।
ਹਾਂ, ਨਿਬੇੜ ਲੈ। ਚੱਲ ਜੋਰਾ ਸਿੰਘ, ਜਾ ਹੀ ਆ ਕੰਮ ਧੰਦੇ।
ਮੰਮੀ, ਮੰਮੀ।
ਹਾਂ ਬੇਟੀ।
ਚੰਗਾ ਮੰਮੀ, ਮੈਂ ਚੱਲਦੀ ਆ।
ਹੋ ਗਿਆ ਤਿਆਰ ਮੇਰਾ ਪੁੱਤ?
ਹਾਂਜੀ, ਹੋ ਗਈ।
ਤੂੰ ਮੇਰੀ ਗੱਲ ਸੁਣ ਪੁੱਤ, ਆ ਨਾ ਤੇਰੇ ਪਰਸ 'ਚ ਮੈਂ ਪੈਸੇ ਪਾ ਲਏ, ਉੱਥੇ ਕੁਛ ਖਾ ਖੂ ਲਈ।
ਖਾ ਲੂੰਗੀ।
ਹਾਂ, ਤੇ ਨਾਲ ਮੇਰੀ ਇੱਕ ਗੱਲ ਹੋਰ ਸੁਣ ਲੈ।
ਹਾਂਜੀ।
ਸਕੂਲ ਜਾਣ ਵੇਲੇ ਨਾ ਬਾਹਲਾ ਖੌਰੂ ਜਾਣਾ ਪਾਇਆ ਕਰ, ਆ ਕਾਲਕ ਦਾਸਣ ਮਗਰ ਭੱਜਦੀ ਆ, ਫਿਰ ਇਹ ਮੈਥੋਂ ਛਿੱਤਰ ਖਾਊਗੀ।
ਸ਼ੁਕਰ ਮਾਂ ਮੇਰੇ ਮਗਰ ਨਹੀਂ ਆਈ ਹੈਗੀ, ਮੇਰੀ ਤਾਂ ਕਾਲਜ ਚੋਂ ਬੇਇੱਜ਼ਤੀ ਕਰਾ ਦਿੰਦੀ ਹੈਗੀ ਆ, ਇਹੋ ਜਿਹੇ ਲਿਬੜੇ ਤਿਬੜੇ ਕੱਪੜੇ ਪਾ ਕੇ ਵਗ ਜਾਂਦੀ ਆ।
ਮੈਂ ਤੂੰ ਚੂਕ ਕੇ ਰਿਸਕਿਆ ਕਰ, ਮੈਂ ਭੇਜੂ ਨੂੰ ਸਕੂਲ ਆਉਣ ਦੇ ਨੂੰ, ਮੈਂ ਭੇਜੂ ਤੇਰੇ ਕਾਲਜ 'ਚ।
ਰੀਸ ਤਾਂ ਬੜੀ ਕਰਦੀ ਆ ਮੇਰੀ ਇਹ।
ਫਿਰ ਆ ਬੈਗ ਤਾਂ ਵੀ ਤੇ ਪੱਟੀ ਹੋਈ ਐ।
ਹੂੰ।
ਉਹ ਇਹ ਤੇਰਾ ਪਿਓ ਕੰਜਰ ਉਂਗਲਾਂ ਲਾਉਂਦਾ ਹੈ, ਤੇਰਾ ਪੱਖ ਨਹੀਂ ਲੈਂਦਾ, ਉਹ ਵੀ ਉਸੇ ਦਾ ਪੱਖ ਲੈਂਦਾ। ਇਹਨਾਂ ਨੂੰ ਹਾਂ, ਇਹਨਾਂ ਨੂੰ ਦੋਨਾਂ ਨੂੰ ਮੈਂ ਸਿੱਧੇ ਕਰੂ, ਤੂੰ ਜਾ।
ਬਾਪੂ ਵੀ? ਬਾਪੂ ਨੂੰ ਵੀ ਮੈਂ ਹੀ ਦੱਸੂੰਗੀ। ਕੋਈ ਨਹੀਂ।
ਕੋਈ ਨਾ ਕੋਈ ਨਾ, ਬਾਪੂ ਤਾਂ ਮੈਂ ਆਪੇ ਸੰਭਾਲ ਲੂੰ। ਚੱਲ ਚੰਗਾ, ਠੀਕ ਹੈ ਮੇਰਾ ਪੁੱਤ, ਧਿਆਨ ਨਾਲ ਖਾ ਖੂ ਲਈ, ਜੂਸ ਜਾਸ ਪੀ ਲਿਆ ਕਰ।
ਚੱਲ ਚੰਗਾ ਮੰਮੀ। ਹਾਂਜੀ, ਠੀਕ ਹੈ। ਹਾਂਜੀ ਮੰਮੀ, ਖਾ ਲੂੰਗੀ।
ਠੀਕ ਹੈ, ਠੀਕ ਹੈ ਮੇਰਾ ਕਮਲਾ ਪੁੱਤ।
ਪਿੰਕੀ, ਰੁਕ ਜਾ,
ਓਹੋ ਸਿਆਪਾ।
ਨਾ ਤੂੰ ਨਾ ਤੂੰ ਮੈਨੂੰ ਐਂ ਦੱਸ, ਕੁੜੀ ਨੂੰ ਜਾਂਦੀ ਨੂੰ ਮਗਰੋਂ ਬੋਲ ਮਾਰਦੀ ਐ, ਤੈਨੂੰ ਅਕਲ ਹੈਗੀ ਹੈ ਕਿ ਨਾ ਮਾੜੀ ਮੋਟੀ?
ਮੈਂ ਵੀ ਚੱਲਦੀ ਹਾਂ, ਮੈਂ ਲੇਟ ਹੋ ਗਈ ਸੀ। ਬੇਬੇ, ਐ ਕਾਹਤੋਂ ਕਹੀ ਜਾਂਦੀ ਆ? ਮੈਂ ਤਾਂ ਉਹਦੇ ਨਾਲ ਜਾਂਦੀ ਆ ਨਾ ਹਰ ਵਾਰ, ਤਾਂ ਹੀ ਮੈਨੂੰ ਆਵਾਜ਼ ਮਾਰੀ ਆ।
ਨਾ ਪੜ੍ਹ ਕੇ ਤੈਨੇ ਕੀ ਕਰਨਾ, ਇਹ ਕੰਮ ਹੀ ਕਰਨੇ ਨੇ ਨਾ, ਵੈਸੇ ਹੀ ਕਰ ਲੈ ਘਰੇ।
ਪਿੰਕੀ, ਕੰਮ ਤਾਂ ਮੈਂ ਸਾਰੇ ਨਿਬੇੜਤੇ, ਤਾਂ ਹੀ ਤਾਂ ਮੈਂ ਲੇਟ ਹੋ ਗਈ। ਆਏ ਚੱਲੀਏ ਹੁਣ, ਬੱਸ ਲੰਘ ਜੂਗੀ।
ਤੋਰਾਂ ਤੈਨੂੰ, ਛੱਡ ਕਿਤਾਬਾਂ।
ਬੇਬੇ, ਆ ਕੀ ਕਰ ਰਹੀ ਆ ਬੇਬੇ?
ਪੜਾਵਾਂ ਤੈਨੂੰ, ਡੀਸੀ ਬਣੇਗੀ ਪੜ੍ਹ ਕੇ, ਕੰਮ ਤਾਂ ਤੈਂ ਚੁੱਲ੍ਹੇ ਚੌਂਕੇ ਦੇ ਕਰਨੇ ਨੇ।
ਹੂੰ।
ਬੇਬੇ, ਮੈਨੂੰ ਮੇਰੀ ਕਿਤਾਬਾਂ ਤਾਂ ਫੜਾ ਦੇ।
ਬੜੀ ਰੀਸ ਆਉਂਦੀ ਆ ਤੈਨੂੰ ਮੇਰੀ ਧੀ ਦੀ ਹੈ।
ਹੂੰ, ਮੇਰੀ ਰੀਸ ਹੀ ਕਰੀ ਆਊਗੀ ਸਾਰਾ ਦਿਨ ਬੈਠੀ ਇੱਥੇ।
ਚੱਲ ਅੰਦਰ ਕਰ ਕੰਮ।
ਬੇਬੇ, ਐ ਕਿਉਂ ਕਰਦੀ ਆ? ਬੇਬੇ, ਮੈਨੂੰ ਜਾ ਲੈਣ ਦੇ।
ਆ ਬਾਲ ਨਾ ਚਲਿੱਤਰ ਜੇ ਨਾ ਕਰਿਆ ਕਰ, ਆ ਲੱਗ ਜਾਂਦੀ ਆ ਹੰਝੂ ਦੇ ਸਿੱਟਣ। ਚੱਲ ਧੀਏ, ਤੂੰ ਜਾ, ਕਾਲਜ ਲੇਟ ਹੋ ਜਾਂਦੀ ਐ।
ਜਾਨੀ ਆ ਮੰਮੀ, ਮੇਰਾ ਤਾਂ ਸਾਰਾ ਮੂਡ ਹੀ ਖਰਾਬ ਕਰਕੇ ਰੱਖਤਾ।
ਪਿੰਕੀ, ਮੈਨੂੰ ਨਾਲ ਤਾਂ ਲੈ ਜਾ। ਬੇਬੇ, ਐ ਕਿਉਂ ਕਰਦੀ ਆ?
ਜਾਨੀ ਆ ਮੈਂ, ਮੇਰਾ ਟਾਈਮ ਖਰਾਬ ਕਰਤਾ।
ਪਿੰਕ
ਤੈਨੂੰ ਮੈਂ ਤੇਰਾ ਕਾਲਜ ਦੱਸਦੀ ਆ, ਤੇਰਾ ਕਾਲਜ ਕਿਹੜਾ।
ਬੇਬੇ, ਐ ਕਿਉਂ ਕਰਦੀ ਆ?
ਚੱਲ ਤੂੰ ਤੂੰ ਚੱਲ ਚੱਲ।
ਬੇਬੇ, ਮੈਨੂੰ ਜਾ ਲੈ।
ਤੂੰ ਮਹਾ ਮੂਹਰੇ ਲੱਗ ਜਾ ਤੂੰ, ਉਹ ਕੰਮ ਤਾਂ ਤੈਨੂੰ ਫੇਰ ਕਰਾਉਂ। ਚੱਲ ਉਹ ਪਿਆ ਕੱਪੜਾ ਘੇਰਨਾ, ਪਹਿਲਾਂ ਉਹ ਧੋ।
ਮੰਮੀ, ਮੈਨੂੰ ਜਾ ਲੈਣ ਦੇ, ਕਾਲਜ।
ਤੂੰ ਮਖਾ ਆ ਚੱਕ ਤੇਰੀਆਂ ਕਿਤਾਬਾਂ, ਤੈਨੂੰ ਪੜ੍ਹਾਈ ਖੜੀ ਆ ਮੈਂ, ਜਿੰਨਾ ਪੜ੍ਹ ਲਈ ਬਸ ਬਹੁਤ ਹੈ। ਆ ਘਰ ਦਾ ਕੰਮ ਸਾਂਭ ਲੈ ਸਾਰਾ, ਮੈਥੋਂ ਤੁਹਾਡਾ ਪਾਲਣ ਫੁੱਕਣ ਹੁੰਦਾ ਸਾਰਾ ਦਿਨ।
ਬੇਬੇ, ਤੂੰ ਮੈਨੂੰ ਕਿਉਂ ਛੱਡ ਕੇ ਚਲੀ ਗਈ? ਸਾਰਾ ਕੰਮ ਕਰਦੀ ਆ, ਫੇਰ ਵੀ ਪੜ੍ਹਨ ਨਹੀਂ ਦਿੰਦੀ ਮੈਨੂੰ ਜਮਾਂ।
ਮਨੂ, ਤੂੰ ਤਾਂ ਕੀ ਕਰੀ ਜਾਂਦੀ ਹੈ? ਤੂੰ ਕਾਲਜ ਨਹੀਂ ਗਈ?
ਬਾਪੂ, ਮੈਂ ਨਾ ਥੋੜੀ ਜਿਹੀ ਸਿਹਤ ਜਿਹੀ ਠੀਕ ਨਹੀਂ ਸੀ, ਮੈਂ ਬਸ ਤਾਂ ਕਰਕੇ ਨਹੀਂ ਗਈ।
ਇੱਕ ਪਾਸੇ ਤਾਂ ਤੇਰੀ ਸਿਹਤ ਠੀਕ ਨਹੀਂ, ਇੱਕ ਪਾਸੇ ਤੂੰ ਆਹ ਸੰਭਰੀ ਜਾਂਦੀ ਹੈ, ਮੈਸਾਂ ਦਾ ਗੋਹਾ ਕੂੜਾ ਜਿਹਾ ਚੱਕੀ ਜਾਂਦੀ ਹੈ।
ਬਸ ਬਾਪੂ, ਵੈਸੇ ਇਹ ਤਾਂ ਮੈਂ ਕਰਨ ਲੱਗ ਗਈ, ਮੈਂ ਕਿਹਾ ਵੀ ਸਾਫ਼ ਜਿਹਾ ਹੋ ਜਾਊਗਾ, ਕੋਈ ਆ ਜਾਂਦਾ।
ਤੂੰ ਪੁੱਤ ਗੱਲ ਲੁਕਾਉਣੀ ਹੈ ਮੈਥੋਂ, ਕੀ ਗੱਲ ਹੈ? ਗੱਲ ਦੱਸ। ਇਹ ਤੇਰੀ ਮਾਂ ਦਾ ਹੱਕ ਆ ਕੰਮ ਕਰੇ, ਤੁਸੀਂ ਕਾਲਜ ਜਾਓ।
ਅਮ, ਨਾ ਬਾਪੂ, ਮਾਂ ਨੇ ਤਾਂ ਕੋਈ ਏਦਾਂ ਦੀ ਕੋਈ ਗੱਲ ਨਹੀਂ ਹੈਗੀ। ਬਾਪੂ, ਤੂੰ ਅੰਦਰ ਜਾ ਕੇ ਬੈਠ, ਮੈਂ ਰੋਟੀ ਪਾਣੀ ਲੈ ਕੇ ਆਉਂਦੀ।
ਫੇਰ ਹੀ ਬੈਠੂੰਗਾ ਮੈਂ ਜੇ ਮੈਨੂੰ ਗੱਲ ਦੱਸੇਂਗੀ। ਪਹਿਲਾਂ ਮੈਨੂੰ ਗੱਲ ਦੱਸ, ਮੈਂ ਫੇਰ ਜਾਊਂਗਾ ਅੰਦਰ।
ਬਾਪੂ, ਉਹ ਬੇਬੇ ਨੇ ਮੈਨੂੰ ਕਾਲਜ ਜਾਣ ਨਹੀਂ ਦਿੱਤਾ ਹੈਗਾ।
ਹਾਂ, ਕਾਲਜ ਨਹੀਂ ਜਾਣ ਦਿੱਤਾ। ਤੇ ਉਹ ਦੂਜੀ ਤੇਰੀ ਭੈਣ ਵਗ ਗਈ?
ਹਾਂ ਬਾਪੂ, ਉਹ ਤਾਂ ਭੱਗ ਗਈ।
ਮੈਨੂੰ ਜਿਹੜੀ ਗੱਲ ਦਾ ਡਰ ਸੀ ਨਾ, ਉਹ ਘਰੇ ਹੋਣ ਲੱਗ ਗਈ ਹੁਣ ਦੇਖ। ਹੈਂ?
ਬਾਪੂ, ਮੈਂ ਕੀ ਕਰਾਂ, ਮੈਂ ਤਾਂ ਡਰਦੀ ਮਾਰੀ ਨਹੀਂ ਤੁਹਾਨੂੰ ਕੋਈ ਗੱਲ ਦੱਸਦੀ ਹੈਗੀ। ਕੁੱਟ-ਕੁੱਟ ਕੇ ਕੰਮ ਕਰਾਉਂਦੀ ਹੈ ਮੇਰੇ ਤੋਂ। ਉਹ ਵੀ ਕਹਿ ਦਿੰਦੀ ਹੈ, ਕਹਿੰਦੀ ਮੈਂ ਇਹਨੂੰ ਨਾਲ ਨਹੀਂ ਲੈ ਕੇ ਜਾਣਾ ਹੈਗਾ, ਨਹਾਉਂਦੀ ਨਹੀਂ ਹੈ, ਕੱਪੜੇ ਨਹੀਂ ਬਦਲਦੀ। ਬਾਪੂ, ਮੇਰੇ ਕੋਲ ਟਾਈਮ ਹੀ ਨਹੀਂ ਹੁੰਦਾ, ਮੈਂ ਕੱਪੜੇ ਕਿਹੜੇ ਵੇਲੇ ਬਦਲਾਂ?
ਪੁੱਤ, ਇਹ ਨਾ ਮਿਲ ਕੇ ਚੱਲਦੀਆਂ ਨੇ ਦੋਨੇ ਜਾਣੀਆਂ।
ਨਾ ਇਹਨੂੰ ਸ਼ਰਮ ਨਹੀਂ ਆਉਂਦੀ ਸਿਖਾਉਂਦੀ ਨੂੰ। ਮੈਂ ਤਾਂ ਖੰਘ ਨਾਲ ਮਰ ਰਹੀ ਐ, ਮੇਰੀ ਤਾਂ ਦਵਾਈ ਪੁੱਟੀ ਕੀ ਪੁੱਛਣੀ ਤੀ, ਕਿਵੇਂ ਲੱਗ ਰਿਹਾ ਧੀ ਕੋਲੇ ਲੁੱਤੀਆਂ ਲਾਉਣਾ।
ਤੈਨੂੰ ਬੋਲਣ ਦੀ ਅਕਲ ਨਹੀਂ, ਤੂੰ ਕੁੜੀ ਨੂੰ ਕੀ ਬੋਲਦੀ ਹੈ?
ਨਾ ਕੀ ਬੋਲੀਆਂ ਕੁੜੀ, ਗੋਲੀ ਮਾਰੀ ਮੈਂ ਕੁੜੀ ਦੇ।
ਹੈਂ?
ਕੀ ਹੋ ਗਿਆ ਜੇ ਘਰੇ ਰੱਖ ਲਈ?
ਇਹ ਦੂਜਾ ਵਿਆਹ ਐ ਨਹੀਂ ਕਰਾਇਆ ਵੀ ਤੂੰ ਇਹਨਾਂ ਜਵਾਕਾਂ ਨੂੰ ਤੰਗ ਕਰੇ, ਇਹ ਵੀ ਤੇਰੀ ਧੀ ਐ, ਸਮਝ ਗਈ ਗੱਲ ਤੂੰ?
ਅੱਛਾ, ਦੂਜਾ ਵਿਆਹ ਗੋਲੀ ਲਿਆਂਦੀ ਐ ਤੈਂ, ਗੋਲੀ ਲਾਉਣ ਵਾਸਤੇ ਲਿਆਂਦੀ ਆ, ਵਿਆਹ ਨਹੀਂ ਕਰਾਇਆ ਤੈਂ, ਗੋਲੀ ਲਿਆਂਦੀ ਆ ਫੇਰ ਤਾਂ।
ਬੋਲੀ ਨਹੀਂ, ਤੇਰਾ ਆਪ ਦਾ ਘਰ ਹੈ, ਇਹ ਵੀ ਤੇਰੀ ਧੀ ਹੈ, ਸਮਝ ਗਈ ਗੱਲ ਤੂੰ?
ਨਾ ਤੈਨੂੰ ਐਂ ਤਾਂ ਆਉਂਦਾ ਨਹੀਂ ਵੀ ਬਿਮਾਰ ਪਈ ਐ ਮੰਜੇ 'ਚ, ਦਵਾਈ ਦਵਾ ਲੈ, ਆ ਲੱਗ ਗਿਆ ਧੀ ਦੀਆਂ। ਉਹ ਵੀ ਤੇਰੀ ਧੀ ਐ, ਉਹਦੀ ਵੀ ਸੁਣ ਲਿਆ ਕਰ।
ਕਿਹੜੀ ਗੱਲ ਮੈਂ ਮੋੜਦਾ ਉਹਦੀ?
ਵੀ ਮੈਂ ਇਹਦੀ ਬਾਹਲੀ ਸੁਣਨਾ।
ਮੈਨੂੰ ਸਾਰਾ ਪਤਾ ਹੈ, ਤੂੰ ਮੇਰੀ ਧੀ ਨਾਲ ਬਹੁਤ ਫਰਕ ਰੱਖਦਾ ਹੈ। ਉਹ ਫੜ ਕੇ ਲਿਆਂਦੀ ਹੈ, ਉਹ ਵੀ ਤੇਰੀ ਧੀ ਹੈ। ਇਹਦੇ ਕੰਨੀ ਡੱਕਾ ਛਿੱਟੇਗਾ, ਜਿੰਨਾ ਛਿੱਟੇਗਾ ਉਹਦੇ ਤਾਂ ਮੇਰੀ ਧੀ ਦੀ ਤਾਂ ਤੂੰ ਸਾਰ ਹੀ ਨਹੀਂ ਲੈਂਦਾ।
ਤੂੰ ਗੱਲ ਸੁਣ ਧਿਆਨ ਨਾਲ, ਇਹ ਸਾਰਾ ਕੰਮ ਤੇਰਾ ਵਿੱਢਿਆ ਹੋਇਆ ਹੈ। ਜੇ ਤੂੰ ਇਹਨੂੰ ਸਕੂਲ ਕਾਲਜ ਜਾਣ ਨਹੀਂ ਦਿੰਦੀ, ਕੱਲ ਨੂੰ ਵਿਆਹ ਕਰਾਂਗੇ, ਇਹ ਹੁਣ ਗੋ- ਗੋਹੇ ਕੂੜੇ ਵਾਸਤੇ ਰੱਖੀ ਹੈ।
ਹੋਰ ਇਹਨੂੰ ਕੋਈ ਵੱਡਾ ਉਹ ਅਫਸਰ ਲਿਜਾਊਗਾ, ਗੋਹੇ ਕੂੜੇ ਲਿਜਾਊਗਾ?
ਮੇਰੀ ਗੱਲ ਸੁਣ ਤੂੰ, ਇਹ ਵੀ ਤੇਰੀ ਧੀ ਹੈ, ਉਹ ਵੀ ਤੇਰੀ ਧੀ ਹੈ। ਜੇ ਮੈਂ ਇਹਨਾਂ 'ਚ ਫਰਕ ਰੱਖਦਾ, ਜੇ ਤੂੰ ਢਿੱਲੀ ਹੈ ਮੈਨੂੰ ਦੱਸ, ਮੈਂ ਤੈਨੂੰ ਦਵਾਈ ਦਵਾ ਕੇ ਲਿਆਵਾਂ। ਕੋਈ ਕਮੀ ਹੈ ਕਿਸੇ ਚੀਜ਼ ਦੀ?
ਅ- ਹੋਰ ਬੜੀ ਦਵਾਉਣਾ ਤੂੰ ਦਵਾਈ, ਮੈਨੂੰ ਤਾਂ ਐ ਨਹੀਂ ਸਾਰ ਲੈਂਦਾ ਲੱਗ ਗਿਆ। ਮੈਨੂੰ ਤਾਂ ਕੀ ਪੁੱਛਾਂ ਤੇ ਵੀ ਗੋਲੀ ਪੁੜੀ ਲੈ ਲਈ, ਆ ਕੇ ਧੀ ਕੋਲੇ ਲੱਗ ਗਿਆ ਚੁਗਲੀਆਂ ਕਰਨ।
ਮੈਂ ਚੁਗਲੀਆਂ ਨਹੀਂ ਕਰਦਾ, ਇਹ ਸੱਚੀ ਗੱਲ ਦੱਸੀ ਐ ਇਹਨੂੰ। ਮੈਂ ਇਹ ਵੀ ਝਿੜਕ ਕੇ ਕਿਹਾ ਵੀ ਮੈਨੂੰ ਗੱਲ ਦੱਸ ਗਈ ਹੈ।
ਹੁਣ ਚਲਿੱਤਰ ਕਰਦੀ ਐ, ਇਹਨੂੰ ਤਾਂ ਐ ਐ ਵੀ ਕਿਤੇ ਆਪਦੀ ਕੁੜੀ ਦਾ ਨਾ ਬਣ ਜੇ, ਉਹ ਇਹਦੀ ਮਾਂ ਦਾ ਨਾ ਬਣ ਜੇ, ਵੀ ਮੇਰੀ ਪਿਆ ਮੇਰੀ ਰਹੇ।
ਇਹਦਾ ਤੇਰਾ ਤੇਰਾ ਚਰਿੱਤਰ ਕਰਨ ਵਾਲਾ, ਚਰਿੱਤਰ ਤਾਂ ਤੂੰ ਕਰਦੀ ਐ, ਮੈਂ ਤੈਨੂੰ ਦੱਸਾਂ ਗੱਲ।
ਕਾਹਨੂੰ ਕਰਦੀਆਂ, ਭੋਲੇ ਚਿਹਰਿਆਂ 'ਚ ਚਰਿੱਤਰ ਹੁੰਦੇ ਨੇ।
ਜਾ ਪੁੱਤ, ਤੂੰ ਜਾ ਕੇ ਨਹਾ ਨੂਹ ਲੈ, ਜਾ ਮੇਰੀ ਧੀ ਜਾ।
ਗੋਲੀ ਲਾ ਦੇ ਜੇ ਇੰਨਾ ਪਿਆਰ ਐ ਧੀ ਦਾ।
ਮੇਰੀ ਗੱਲ ਸੁਣ, ਇਹ ਗੱਲਾਂ ਨਾਲ ਨਾ ਨਾਲੇ ਤਾਂ ਆਪਣਾ ਫਰਕ ਪਊਗਾ, ਠੀਕ ਹੈ? ਤੂੰ ਘਰ ਨੂੰ ਸੰਭਾਲ, ਤੂੰ ਵੀ ਉਹਦੀ ਵੀ ਮਾਂ ਹੈ, ਇਹਦੀ ਵੀ ਮਾਂ ਹੈ, ਤੇ ਲੋਕਾਂ ਨੂੰ ਕੀ ਆਖਣਗੇ ਵੀ ਇਹ ਧੀਆਂ ਨਾਲ ਫਰਕ ਰੱਖਦੀ ਹੈ।
ਮੈਂ ਨਹੀਂ ਫਰਕ ਰੱਖਦੀ, ਫਰਕ ਤੂੰ ਰੱਖਦਾ ਹੈ। ਨਾ ਉਹ ਕੁੜੀ ਨੂੰ ਨਾ ਪੁੱਛ ਲਿਆ ਵੀ ਉਹ ਕੁੜੀ ਬਾਗੀ ਕਾਲਜ 'ਚ ਕਿ ਨਾ?
ਉਹਨੂੰ ਕੋਈ ਕਮੀ ਨਹੀਂ, ਉਹਨੂੰ ਤਾਂ ਤੂੰ ਸਜ਼ਾ ਧਾ ਕੇ ਭੇਜਤਾ। ਮੈਂ ਇਹ ਗੱਲ ਤਾਂ ਨਹੀਂ ਕਹੀ ਵੀ ਤੂੰ ਉਹਨੂੰ ਕਿਉਂ ਭੇਜਿਆ।
ਫਿਰ ਇਹਨੂੰ ਕਾਹਦੀ ਕਮੀ ਐ? ਮੈਨੂੰ ਐਂ ਤਾਂ ਦੱਸ ਦੇ ਕਾਹਦੀ ਕਮੀ ਐ? ਜੇ ਕੁੜੀ ਅੱਜ ਸ- ਮਾੜਾ ਜਿਹਾ ਘਰੇ ਰਹਿ ਕੇ ਕੰਮ ਕਰ ਲੂ, ਨਹੀਂ ਕਾਲਜ ਕੇ ਕਿੱਡਾ ਕੁ ਕੁਛ ਹੋਗਾ, ਟੱਪ ਡਿੱਗ ਪਿਆ ਕੋਈ।
ਰੋਜ਼ ਦਾ ਹੀ ਕੰਮ ਹੈ, ਮੈਨੂੰ ਇਹ ਦੱਸਦੀ ਨਹੀਂ ਅੱਜ ਵੀ ਮੈਨੂੰ ਝਿੜਕਿਆ, ਫੇਰ ਇਹਨੇ ਮੈਨੂੰ ਦੱਸਿਆ, ਕਹਿੰਦੀ ਮੈਂ ਢਿੱਲੀ ਆ। ਮੈਂ ਕਿਹਾ ਤੂੰ ਕੰਮ ਫੇਰ ਕਿਉਂ ਕਰਦੀ ਆ ਭਾਈ?
ਇਹ ਝਿੜਕਾਂ ਲੱਗ ਗਿਆ, ਉਹ ਲੱਗ ਗਈ ਚਲਿੱਤਰ ਕਰਨ। ਆ ਬੰਨੇ ਬਾਬਾ ਗੁਰੂ ਹੱਥ, ਆਪਦੇ ਪਿਓ ਤੇ ਦੋਨੇ ਪਕਾ ਕੇ ਖਾ ਲਓ, ਅਸੀਂ ਮਾਮਾ ਧੀਆਂ ਕੁਛ ਕਰੀਏ। ਬਾਲੇ ਮੈਨੂੰ ਰੋਬ ਜਾਂ ਨਾ ਮਾਰਿਆ ਕਰ, ਮੈਂ ਨਹੀਂ ਰੋਬ ਰੂਬ ਚੱਲਦੀ ਤੇਰਾ।
ਆ ਮੂੰਹ ਨਹੀਂ ਰਹਿਣਾ, ਪਕਾ ਕੇ ਖਾ ਲਿਆ ਕਰੋ, ਮੈਂ ਤੈਨੂੰ ਦੱਸਾਂ।
ਕਿ ਮੂੰਹ ਕਿਉਂ ਨਹੀਂ ਰਹਿਣਾ?
ਹਾਂ,
ਅੱਧ ਦੀ ਮਾਲਕਣ ਐ। ਮੈਂ ਤਾਂ ਕਹਿੰਦੀ ਹਾਂ ਸਾਨੂੰ ਮਾਮਾ ਧੀਆਂ ਨੂੰ ਅੱਡ ਅੱਡ ਕਰਦੇ, ਅੱਧ ਦੇ ਮਾਲਕ ਅਸੀਂ ਮਾਂ ਧੀ।
ਉਹ ਇਹ ਤਾਂ ਤੇਰਾ ਚਿਹਰਾ ਪਹਿਲਾਂ ਹੀ ਦੱਸਦਾ ਵੀ ਤੂੰ ਇਹੋ ਜਿਹੀ ਹੈ, ਸਮਝ ਗਈ ਗੱਲ?
ਫਿਰ ਤੂੰ ਕਿਉਂ ਵਿਆਹ ਕਰਵਾਇਆ ਤੀ ਉਦੋਂ? ਕੋਈ ਭੋਲੇ ਚਿਹਰਾ ਹੀ ਨਾਲ ਕਰਾ ਲਾਂਦਾ।
ਉਹ ਵਿਆਹ ਮੈਂ ਬੱਚਿਆਂ ਵਾਸਤੇ ਕਰਾਇਆ, ਕੋਈ ਆਪਦੇ ਵਾਸਤੇ ਵਿਆਹ ਕਰਾਇਆ? ਬੱਚਿਆਂ ਦੀ ਪਰਵਰਿਸ਼ ਵਾਸਤੇ ਕਰਾਇਆ।
ਅੱਛਾ ਹਾਂ, ਗੋਲੀ ਰੱਖ ਦੇ, ਗੋਲੀ ਲੱਗ ਜਾ ਮੈਂ ਤੇਰੀ ਧੀ ਦੀ।
ਬਸ ਬਾਹਲਾ ਬੋਲਣ ਦੀ ਲੋੜ ਨਹੀਂ, ਮੈਂ ਤੈਨੂੰ ਸਮਝਾਤੀ ਇੱਕੋ ਹੀ ਗੱਲ ਵੀ ਬੱਚਿਆਂ ਦਾ ਧਿਆਨ ਰੱਖ ਜੇ ਤੂੰ ਘਰ ਦੇ ਵਿੱਚ ਤਬਾਕ ਚਾਹੁੰਦੀ ਹੈ।
ਮ, ਨਾ ਮੇਰੀ ਗੱਲ ਸੁਣ ਲੈ, ਨਾ ਮੈਂ ਥਪਾਕ ਚਾਹੁੰਦੀ ਆ, ਨਾ ਮੈਂ ਤੇਰੀ ਧੀ ਦਾ ਧਿਆਨ ਰੱਖਾਂ। ਤੂੰ ਆਪਦੀ ਧੀ ਸਾਂਭ, ਮੈਂ ਆਪਦੀ ਸਾਂਭੂ।
ਕੋਈ ਗੱਲ ਨਹੀਂ, ਇਹ ਟਾਈਮ ਦੱਸੂ। ਹੱਦ ਹੀ ਹੋ ਗਈ ਯਾਰ, ਉਹੀ ਇਹ ਤਾਂ ਜਿਹੜਾ ਕਹਿੰਦੇ ਹੁੰਦੇ ਨੇ ਕਿ ਮਤੇਰ ਮਾਂ, ਐਵੇਂ ਤਾਂ ਨਹੀਂ ਕਹਿੰਦੇ ਹੁੰਦੇ। ਠੀਕ ਹੈ ਕਿ ਹੁੰਦੀਆਂ ਮਤੇਰਾਂ ਮਾਵਾਂ ਗੋਦ ਵਿੱਚੋਂ ਕੱਢ ਦਿੰਦੀਆਂ ਵੀ ਇਹ ਵੀ ਤਾਂ ਤੇਰੀ ਧੀ ਹੈ, ਸੋ ਕੁਛ ਮਾੜਾ ਮੋਟਾ ਸੋਚ, ਰੱਬ ਦਾ ਖੌਫ ਕਰ। ਚੱਲ ਇਹਦੇ ਛਿੱਤਰ ਰਲੇ ਨੇ, ਖਾਊਗੀ ਮੈਥੋਂ ਇਹ। ਆਹ ਵੀ ਸਾਰਾ ਖੇਤੋਂ ਆ ਕੇ ਕਰਨਾ ਪੈਂਦਾ ਨਾ, ਔਖਾ ਬਹੁਤ ਹੈ, ਕੀ ਕਰੀਏ। ਇਹ ਸਰਦਾਰ ਨੀ ਮਾੜਾ ਮੋਟਾ ਹੱਥ ਵਟਾ ਦੇ ਹੈ, ਫਿਰ ਤਾਂ ਫਾਇਦਾ ਹੋ ਜੇ, ਕੀ ਕਰੀਏ ਚੱਲ।
ਉਹ ਪੁੱਤ ਪਿੰਕੀ, ਗੱਲ ਹੁਣ ਧੀਏ।
ਹਾਂ ਬਾਪੂ।
ਕਾਲਜ ਚੋਂ ਆਈ ਹੈ ਪੁੱਤ ਤੂੰ?
ਹੋਰ ਕਿੱਥੋਂ ਆਈ ਆ? ਕਾਲਜ ਤੇ ਆਈ ਆ।
ਹਾਂ ਪੁੱਤ, ਧੀਏ ਥੋੜਾ ਜਿਹਾ ਨਾ ਬੋਲਣ ਦਾ ਤਰੀਕਾ, ਕਿਉਂਕਿ ਲੜ ਕੇ ਆਏ ਆ ਕਿਸੇ ਨਾਲ?
ਲੜਕੇ ਕਿਉਂ ਆਈ ਹੈਗੀ ਆ? ਤੁਸੀਂ ਤਾਂ ਉਹਦੀ ਸਾਈਡ ਹੀ ਲੈਂਦੇ ਹੋ ਨਾ, ਤੁਹਾਡੀ ਤਾਂ ਉਹੀ ਧੀ ਹੈਗੀ ਆ, ਮੈਂ ਕਿਹੜਾ ਕੁਛ ਲੱਗਦੀ ਆ ਤੁਹਾਡੀ?
ਨਹੀਂ ਨਹੀਂ ਪੁੱਤ, ਤੂੰ ਵੀ ਤਾਂ ਮੇਰੀ ਧੀ ਹੈ। ਮੈਂ ਕਹਿੰਦਾ ਸੀ ਪੁੱਤ, ਤੂੰ ਉਹਨੂੰ ਨਾਲ ਨਹੀਂ ਲੈ ਕੇ ਗਈ ਮੈਨੂੰ।
ਬਾਪੂ, ਮੈਂ ਨਾਲ ਕਿਵੇਂ ਲੈ ਕੇ ਆਵਾਂ? ਇਨਸਲਟ ਹੁੰਦੀ ਆ ਮੇਰੀ। ਨਾ ਉਹਦੇ ਕੋਲ ਚੱਪਲਾਂ ਚੱਜ ਦੀਆਂ ਨੇ, ਨਾ ਉਹਦੇ ਕੋਲ ਸੂਟ ਚੱਜ ਦਾ ਗਾ, ਨਾਲੇ ਗੁੱਤ ਨਾ ਉਹ ਕਰਕੇ ਜਾਂਦੀ, ਐਦਾਂ ਹੀ ਵਗ ਜਾਂਦੀ ਆ।
ਉਹ ਪੁੱਤ, ਤੇਰੀ ਮਾਂ ਨਾ ਉਹਨੂੰ ਕੰਮ ਚ ਉਲਝਾਈ ਰੱਖਦੇ ਆ, ਧੀਏ ਦੋਨੇ ਜਾਣੀਆਂ ਕੰਮ ਧੰਦਾ ਕਰਵਾ ਕੇ, ਮੈਂ ਨਹੀਂ ਕਹਿੰਦਾ ਵੀ ਉਹ ਕੰਮ ਬਾਹਲਾ ਕਰਦੇ, ਤੂੰ ਉਹਦੇ ਨਾਲ ਕੰਮ ਕਰਾ ਕੇ ਧੀਏ ਨਾਲ ਲੈ ਕੇ ਜਾਇਆ ਕਰ। ਪਹਿਲੀ ਗੱਲ ਤਾਂ ਤੁਹਾਡਾ ਇਕੱਠੀਆਂ ਦਾ ਸਾਥ, ਸੋਹਣੀਆਂ ਲੱਗਦੀਆਂ ਵੀ ਇੱਕ ਘਰੋਂ ਦੋਨੇ ਕੁੜੀਆਂ ਆਈਆਂ ਨੇ।
ਸੋਹਣੀ ਆ ਲੱਗਦੀ।
ਤੇ ਧੀਏ ਮੈਂ ਤਾਂ ਤੈਨੂੰ ਨਾ ਉਹ ਤੋਂ ਵੀ ਵੱਧ ਪਿਆਰ ਕਰਦਾ, ਇਸੇ ਕਰਕੇ ਮੈਂ ਤੈਨੂੰ ਬੁਲਾ ਕੇ ਕਿਹਾ, ਤੇਰੀ ਮਾਂ ਨੂੰ ਵੀ ਕਿਹਾ ਕਰ ਦੋਨੇ ਜਾਣੀਆਂ ਇਕੱਠੀਆਂ ਜਾਇਆ ਕਰੋ ਧੀਏ।
ਮੇਰੀ ਮਾਂ ਵੀ ਸਾਰਾ ਦਿਨ ਹੀ ਕੰਮ ਕਰਦੀ ਹੈਗੀ ਆ।
ਪੁੱਤ ਹੁਣ ਆਹ ਸਾਰਾ ਦਿਨ ਮੈਂ ਕੰਮ ਕਰਦਾ ਤੇ ਕਿਸੇ ਸਿਰ ਮੈਂ ਸਾਨ ਕਰਦਾ?
ਮੈਂ ਤਾਂ ਤੁਹਾਨੂੰ ਕਿਹਾ ਨੀ ਬਾਪੂ ਵੀ ਤੁਸੀਂ ਕੰਮ ਨਹੀਂ ਕਰਦੇ।
ਨਹੀਂ ਪੁੱਤ, ਮੈਂ ਤਾਂ ਵੈਸੇ ਹੀ ਗੱਲ ਕਰਦਾ, ਦੇਖ ਮੈਂ ਤੈਨੂੰ ਉਹ ਲੜਨ ਵਾਲੀ ਗੱਲ ਨਹੀਂ ਕਰਦਾ, ਇੱਕੋ ਹੀ ਗੱਲ ਕਹੀ ਹੈ ਵੀ ਤੁਸੀਂ ਦੋਨੇ ਇਸ ਘਰ ਦੀਆਂ ਕੁੜੀਆਂ, ਮੇਰੀਆਂ ਧੀਆਂ, ਠੀਕ ਹੈ ਨਾ, ਉਹਨੂੰ ਨਾਲ ਲੈ ਕੇ ਜਾਇਆ ਕਰ ਮੇਰੀ।
ਫਿਰ ਉਹਨੂੰ ਕਹਿ ਦਿਆ ਕਰੋ ਵੀ ਚੱਜ ਨਾਲ ਬਣ ਕੇ ਰਿਹਾ ਕਰੇ।
ਪੁੱਤ ਜਿਹੜੀਆਂ ਗੱਲਾਂ ਤੁਸੀਂ ਆਪ ਸਮੇਂ ਸੁਲਝਾ ਲਓਗੇ, ਮੇਰਾ ਕਹਿਣਾ ਚੰਗਾ ਨਹੀਂ ਲੱਗਦਾ, ਠੀਕ ਹੈ ਨਾ। ਮੈਂ ਹੁਣ ਤੂੰ ਛੋਟੀ ਹੈ ਉਹ ਤੋਂ, ਉਹ ਤੇਥੋਂ ਵੱਡੀ ਹੈ, ਪਰ ਫਿਰ ਵੀ ਤੂੰ ਵੱਡਾ ਬਣ ਕੇ ਦਿਖਾ ਦੇ ਇਹ ਤੇਰੀ।
ਵੱਡੇ ਵਰਗੇ ਲੱਛਣ ਤਾਂ ਲੱਗਦੇ ਨਹੀਂ ਉਹਦੇ।
ਉਹ ਨਹੀਂ ਪੁੱਤ, ਇਹ ਨਹੀਂ ਕਰੀਦਾ ਹੁੰਦਾ, ਮੇਰੀ ਧੀ ਨਾ ਸਿਆਣੀ ਬਣ ਕੇ ਜਿਹੜੀ ਗੱਲ ਮੈਂ ਤੈਨੂੰ ਕਹੀ ਹੈ ਉਹ ਤੇ ਅਸਰ ਕਰ, ਤੇ ਨਾ ਹੀ ਕੋਈ ਤੇਰੀ ਮਾਂ ਕੋਲੇ ਇਹ ਗੱਲ ਜਾਵੇ। ਤੈਨੂੰ ਮੈਂ ਤਾਂ ਕਿਹਾ, ਨਹੀਂ ਮੈਂ ਅੰਦਰ ਵੀ ਕਹਿ ਦਿੰਦਾ ਇਹ ਗੱਲਾਂ ਵੀ ਤੁਸੀਂ ਦੋਨੇ ਭੈਣਾਂ ਮਿਲ ਕੇ ਚੱਲਿਆ ਕਰੋ, ਉਹਦੇ 'ਚ ਆਪਣਾ ਸਾਰਿਆਂ ਦਾ ਫਾਇਦਾ। ਜਾ ਮੇਰੀ ਧੀ ਪਾਣੀ ਧਾਣੀ ਪੀ ਲੈ ਜਾ ਕੇ।
ਠੀਕ ਆ ਬਾਪੂ।
ਹੱਦ ਹੋ ਗਈ, ਇਹ ਤਾਂ ਮਾਂ ਤੋਂ ਵੀ ਜ਼ਖਮੀ ਹੋਈ ਪਈ ਹੈ। ਉਹ ਸਿੱਖਿਆ ਹੀ ਇਹੋ ਜਿਹੀ ਦਿੰਦੀ ਹੈ ਉਹ, ਜੇ ਧੀ ਪੁੱਤ ਨੂੰ ਸਮਝਾਵੇ ਤਾਂ ਫਿਰ ਐਂ ਕਾਹਨੂੰ ਹੋਵੇ ਕੰਮ। ਚੱਲ ਦੇਖਦੇ ਹਾਂ ਕੀ ਬਣਦਾ।
ਮੈਨੂੰ ਹੀ ਬੋਲਦੇ ਰਹਿਣਗੇ, ਉਹਨੂੰ ਨੀ ਕੁਛ ਕਹਿੰਦੇ ਮਹਾਰਾਣੀ ਨੂੰ।
ਲੈ ਪਾਣੀ ਪੀ ਲੈ ਪੁੱਤ।
ਬਸ ਮੈਂ ਨੀ ਪੀਣੀ।
ਕੀ ਗੱਲ, ਪੈਸੇ ਘੱਟ ਦਿੱਤੇ ਨੇ? ਕੱਲ ਨੂੰ ਵੱਧ ਦੇ ਦੂੰ। ਗੁੱਸੇ ਕਿਉਂ ਹੁੰਦੀ ਹੁੰਦੀ ਐ?
ਮਾਂ, ਪੈਸੇ ਦੀ ਗੱਲ ਨਹੀਂ ਹੈਗੀ ਗੀ।
ਹੋਰ ਕੀ ਹੋ ਗਿਆ?
ਆਉਣ ਦੀ ਮੈਨੂੰ ਦੇਰ ਨਹੀਂ ਹੋਈ ਹੈਗੀ। ਬਾਪੂ ਕਹਿੰਦੇ ਵੀ ਤੂੰ ਐਂ ਕਰਦੀ ਆ, ਤੂੰ ਉਹਨੂੰ ਨਾਲ ਨਹੀਂ ਲੈ ਕੇ ਗਈ, ਤੂੰ ਕੰਮ ਨਹੀਂ ਕਰਦੀ, ਉਹ ਕੰਮ ਇੰਨਾ ਕਰਦੀ ਆ। ਸੌ ਕੁਛ ਪੁੱਛ ਲਿਆ ਮੇਰੇ ਤੋਂ।
ਪੁੱਤ ਤੂੰ ਨਾ ਗੁੱਸਾ ਕਰਿਆ ਕਰ, ਬਾਪੂ ਨੂੰ ਤਾਂ ਨਾ ਮੈਂ ਆਪੇ ਸੁਧਾਰ ਦੂੰਗੀ। ਤੈਨੂੰ ਪਤਾ ਹੈ ਤੇਰੇ ਤੇ ਉਹਦੇ 'ਚ ਕਿੰਨਾ ਫਰਕ ਰੱਖਦਾ ਹੈ। ਆਪਣਾ ਅਸਲ ਤਾਂ ਆਪਣੇ ਮਾਮਾ ਧੀਆਂ 'ਚ ਹੀ ਫਰਕ ਰੱਖਦਾ ਹੈ। ਉਹਨੂੰ ਨਾ ਤੂੰ ਸਮਝ, ਉਹ ਤਾਂ ਕੁੱਤੇ ਵਾਂਗੂ ਭੌਂਕਦਾ ਭੌਂਕੀ ਜਾਂਦੇ। ਤੂੰ ਪਾਣੀ ਪੀ।
ਉਹਨੇ ਮਿਰਚ ਚੁਗਲੀਆਂ ਲਾਤੀਆਂ ਬਾਪੂ ਨੂੰ,
ਪੱਟਦੀ ਤਾਂ ਉਹੀ ਹੈ,
ਮੇਰੇ ਖਿਲਾਫ ਭੜਕਾਉਂਦੀ ਆ।
ਹਾਂ, ਤੇਰੇ ਬਾਪੂ ਨੂੰ ਕਿੱਥੋਂ ਪਤਾ ਲੱਗਦਾ ਆ? ਮੈਂ ਨਾ ਦਵਾਈ ਲੈ ਕੇ ਉੱਥੇ ਬੈਠ ਗਈ, ਉਧਰੋਂ ਬੱਠਲ ਜਾ ਭਰੀ ਜਾਂਦੀ ਸੀ, ਆ ਗਿਆ। ਕੀ ਹੋ ਗਿਆ ਮੇਰੇ ਪੁੱਤ ਨੂੰ? ਸੌ ਸੌ ਗੱਲਾਂ ਪਹਿਲਾਂ ਮੈਨੂੰ ਸੁਣਾ ਕੇ ਹਟਿਆ। ਮੈਂ ਤਾਂ ਸਿੱਧੀ ਹੋ ਗਈ, ਮੈਂ ਕਰਦੇ ਮਾਮਾ ਧੀਆਂ ਨੂੰ ਅੱਡ ਹੋ ਜੋ, ਪਿਓ ਧੀ ਅੱਡ।
ਸਹੀ ਆ।
ਤੇ ਤੈਨੂੰ ਮੈਂ ਕੰਮ ਵਾਸਤੇ ਲਿਆਂਦਾ ਸੀ ਤੇ ਮਾਂ ਮੈਂ ਗੋਲੀ ਹੈਗੀ, ਉਹ ਨੀ ਤੇਰੀ ਧੀ, ਮੇਰੀ ਧੀ ਤੇ ਇਹਦੇ ਚ ਕਿੰਨਾ ਫਰਕ ਰੱਖਦਾ ਤੂੰ? ਮੇਰੀ ਧੀ ਨੂੰ ਤਾਂ ਤੂੰ ਕਿਤੇ ਆਏਂ ਨੀ ਪੁੱਛਿਆ ਜਾਂਦੀ ਨੂੰ ਵੀ ਪੁੱਤ ਪੈਸੇ ਹੈਗੇ ਕਿ ਨਾ, ਕੋਈ ਕਿਤਾਬ ਦੀ ਤਾਂ ਨੀ ਲੋੜ। ਮੈਂ ਕਿਹਾ ਸਾਰਾ ਦਿਨ ਤੂੰ ਇਹਦੇ ਕੰਨੀ ਡੱਕਾ ਛੱਡਦਾ, ਮੈਂ ਤਾਂ ਫੁੱਲ ਬਣਾ ਕੇ ਰੱਖਿਆ।
ਵਧੀਆ ਗੱਲ ਹੈਗੀ ਆ, ਐਵੇਂ ਹੀ ਹੋਣਾ ਚਾਹੀਦਾ ਗਾ।
ਉਹ ਚਲਿੱਤਰੋ ਚਲਿੱਤਰੋ ਪੱਟਦੀ ਆ ਪੁੱਤ ਉਹ ਕਰ।
ਮੈਨੂੰ ਤਾਂ ਇਹ ਲੱਗਦਾ ਵੀ ਬਾਪੂ ਨੂੰ ਕੁਝ ਘੋਲ ਕੇ ਨਾ ਪਿਆਤਾ ਹੋਵੇ ਉਹਨੂੰ।
ਕੋਈ ਕਸਰ ਹੈ, ਇੰਨੇ ਖੇਖਣ ਕਰਦੀ ਹੈਗੀ ਬਹੁਤ ਜ਼ਿਆਦੇ। ਆਪਾਂ ਨੀ ਉਹਨੂੰ ਦਵਾ ਪਾਣੀ ਪੀ ਮੇਰਾ ਪੁੱਤ, ਤੁਸੀਂ ਖਾਣਾ ਖੂਣਾ ਕੁਛ ਉਹ ਦੱਸ ਮੈਨੂੰ।
ਹਜੇ ਤਾਂ ਮਾਂ ਕੁਛ ਨਹੀਂ ਖਾਣਾ ਹੈਗਾ, ਠਹਿਰ ਕੇ ਰੋਟੀਆਂ ਬਣਾ ਲਈ ਗਰਮ।
ਕੋਈ ਨਾ, ਮੈਨੂੰ ਐਂ ਦੱਸ ਵੀ ਤੈਨੂੰ ਕੀ ਬੋਲਦਾ ਤੇ ਕੀ ਕਹਿੰਦਾ ਸੀ ਤੇਰਾ ਪਿਓ ਤੈਨੂੰ?
ਰੋਕ ਲਿਆ ਮੈਨੂੰ।
ਅੱਛਾ।
ਨਾ ਤੂੰ ਉਹਨੂੰ ਕਾਲਜ ਨਹੀਂ ਲੈ ਕੇ ਗਈ। ਮੈਂ ਕਿਉਂ ਲੈ ਕੇ ਜਾਵਾਂ ਉਹਨੂੰ ਕਾਲਜ? ਸ਼ਕਲ ਦੇਖੀ ਉਹਦੀ ਕਾਲਜ ਜਾਣ ਵਾਲੀ?
ਹਾਂ, ਕਹਿੰਦਾ ਮੈਨੂੰ ਕੀ ਲੋੜ ਹੈ ਲਿਜਾਣ ਦੀ, ਅਸੀਂ ਨਹੀਂ ਪੜਾਉਣਾ ਚਾਹੁੰਦੀਆਂ ਮਾਵਾਂ ਧੀਆਂ, ਤੂੰ ਕੌਣ ਹੈ ਇਹਨੂੰ ਪੜਾਉਣ ਵਾਲਾ?
ਹੂੰ।
ਇਹਨੂੰ ਤਾਂ ਐਂ ਵੀ ਬਰੋਬਰ ਇਹਨੂੰ ਡੀਸੀ ਲਵਾਵਾਂ। ਕੋਈ ਨਾ, ਮੈਂ ਦੇਖਦੀ ਆ ਇਹਨੂੰ ਡੀਸੀ ਲਵਾਉਂਦੇ ਨੂੰ। ਚੰਗਾ ਪੁੱਤ, ਮੈਂ ਬਣਾਉਣੀ ਆ ਰੋਟੀ ਤੇਰੇ ਵਾਸਤੇ।
ਠੀਕ ਆ ਮਾਂ। ਇੱਕ ਮਾਂ ਹੀ ਹੈਗੇ ਆ ਜਿਨ੍ਹਾਂ ਨੂੰ ਮੇਰੀ ਐਨੀ ਫਿਕਰ ਹੈਗੀ ਆ, ਇੱਕ ਬਾਪੂ ਜਿਨ੍ਹਾਂ ਨੂੰ ਮੇਰੀ ਕੋਈ ਫਿਕਰ ਨਹੀਂ ਹੈਗੀ, ਬਸ ਆਪਣੀ ਲਾਡਲੀ ਧੀ ਦੀ ਫਿਕਰ ਹੈਗੀ ਆ।
ਪਿੰਕੀ, ਪਿੰਕੀ, ਮੈਨੂੰ ਡੇਟ ਸ਼ੀਟ ਵਗੈਰਾ ਤਾਂ ਦੱਸ ਦਿੰਦੀ, ਆ ਗਈ ਕਿ ਨਹੀਂ ਹਲੇ?
ਮੈਂ ਕੋ ਦੱਸਾਂ, ਤੈਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਆ ਗਈ ਕਿ ਨਹੀਂ ਆ ਗਈ?
ਪਿੰਕੀ, ਤੈਨੂੰ ਪਤਾ ਤਾਂ ਹੈਗਾ ਮੈਂ ਕਿਹੜਾ ਕਾਲਜ ਗਈ ਆ, ਮੰਮੀ ਮੈਨੂੰ ਜਾਣ ਤਾਂ ਦਿੰਦੀ ਨਹੀਂ ਹੈਗੀ। ਮੈਨੂੰ ਦੱਸ ਦੇ ਮਾੜਾ ਜਿਹਾ ਸਿਲੇਬਸ ਵਗੈਰਾ ਦੱਸ ਦੇ, ਕੀ ਕੀ ਆਉਣਾ ਕੀ ਕੀ ਨਾ, ਮੈਂ ਪੜ੍ਹ ਲੂੰਗੀ ਫਿਰ ਹੁਣ।
ਫਿਰ ਇਹਦੇ 'ਚ ਮੈਂ ਕੀ ਕਰਾਂ? ਮੈਨੂੰ ਕੋਈ ਡਿਸਟਰਬ ਕਰ ਰਹੀ ਆ? ਮੈਂ ਪੜ੍ਹ ਰਹੀ ਆ ਨਾ, ਤੈਨੂੰ ਪਤਾ ਨਹੀਂ ਲੱਗਦਾ?
ਮੈਂ ਤੈਨੂੰ ਡਿਸਟਰਬ ਨਹੀਂ ਕਰ ਰਹੀ, ਬਟ ਤੂੰ ਮੈਨੂੰ ਦੱਸ ਤਾਂ ਸਕਦੀ ਹੈ ਨਾ ਵੀ ਕੀ ਕੀ ਆਇਆ, ਮਤਲਬ ਕੀ ਕੀ ਆਊਗਾ ਪੇਪਰਾਂ 'ਚ, ਮੈਂ ਥੋੜ੍ਹਾ ਜਿਹਾ ਰੀਡ ਕਰ ਲੂੰਗੀ।
ਦੇਖ, ਮੈਨੂੰ ਨਹੀਂ ਪਤਾ ਕੀ ਆਊਗਾ, ਠੀਕ ਹੈ? ਆਪਣਾ ਆਪ ਦੇਖ।
ਪਿੰਕੀ, ਐਂ ਕਿਉਂ ਕਰਦੀ ਆ? ਦੇਖ, ਮੇਰੀ ਸਾਰੇ ਸਾਲ ਦੀ ਮਿਹਨਤ ਖਰਾਬ ਹੋ ਜਾਊਗੀ। ਤੂੰ ਮੈਨੂੰ ਦੱਸ ਦੇ ਨਾ, ਮੈਂ ਤੇਰੇ ਤੋਂ ਜ਼ਿਆਦਾ ਹੋਰ ਕੁਛ ਨਹੀਂ ਪੁੱਛਦੀ, ਬਸ ਮੈਨੂੰ ਐਂ ਦੱਸ ਦੇ ਵੀ ਕੀ ਕੀ ਸਿਲੇਬਸ 'ਚ ਆਊਗਾ ਕੀ ਨਾ, ਤੇ ਡੇਟ ਸ਼ੀਟ ਮੈਨੂੰ ਦੇ ਦੇ, ਮੈਨੂੰ ਫਿਰ ਪੇਪਰਾਂ ਦਾ ਪਤਾ ਹੀ ਨਹੀਂ ਲੱਗਣਾ ਕਦੋਂ ਆ ਕਦੋਂ ਨਹੀਂ।
ਚੱਲ ਕੋਈ ਨਾ, ਸੋਚੂੰਗੀ, ਜੇ ਮੇਰਾ ਮਨ ਕੀਤਾ ਫਿਰ ਦੱਸੂੰਗੀ।
ਚੱਲ ਠੀਕ ਹੈ, ਦੱਸ ਦੇ, ਠੀਕ ਹੈ ਮੈਨੂੰ।
ਹਮ, ਕੋਈ ਨੀ। ਲੱਗਣਾ ਇਹਨੇ ਪੜ੍ਹ ਕੇ ਡੀਸੀ।
ਪੜ ਲਿਆ ਮੇਰਾ ਪੁੱਤ?
ਹਾਂਜੀ ਮਾਂ, ਪੜ੍ਹੀ ਜਾਂਦੀ ਆ।
ਕੁਛ ਖਾ ਖੂ ਲੈਤਾ?
ਕੁਛ ਨਹੀਂ ਖਾਦਾ ਮਾਂ।
ਉਹ ਕਲਸ਼ ਨਹੀਂ ਕੁਛ ਕਰਕੇ ਨਹੀਂ ਦੇ ਕੇ ਗਈ ਤੈਨੂੰ?
ਉਹ ਨਹੀਂ ਮੈਨੂੰ ਕੁਛ ਦੇ ਕੇ ਗਈ ਹੈ ਕਿ
ਹਾਏ ਮੈਂ ਮਰ ਜਾ, ਕੀ ਕਰਾਂ ਮੈਂ? ਨਾਲੇ ਉਹਨੂੰ ਕਿਹਾ ਵੀ ਜਦੋਂ ਕੁੜੀ ਕਾਲਜ ਚ ਆਉਂਦੀ ਹੈ ਜਾਂ ਪੜ੍ਹਦੀ ਹੈ, ਉਹਨੂੰ ਕੋਈ ਨਵੀਂ ਚੀਜ਼ ਬਣਾ ਕੇ ਦਿਆ ਕਰ।
ਕੁਛ ਨਹੀਂ ਦੇ ਕੇ ਗਈ ਮੈਨੂੰ। ਮੇਰੇ ਕੋਲ ਆਈ ਸੀ, ਮੈਨੂੰ ਕਹਿੰਦੀ ਮੈਨੂੰ ਡੇਟ ਸ਼ੀਟ ਦੱਸ ਦੇ, ਨਾਲੇ ਕੀ ਸਿਲੇਬਸ ਆਊਗਾ ਉਹ ਵੀ ਦੱਸ ਦੇ। ਮੈਂ ਕਿਉਂ ਦੱਸਾਂ?
ਅੱਛਾ।
ਮੇਰੀ ਗੱਲ ਸੁਣ ਲੈ, ਕੋਈ ਡੇਟ ਸ਼ੀਟ ਨਹੀਂ ਦੱਸਣੀ, ਕੁਛ ਨਹੀਂ ਦੱਸਣਾ। ਨਾਲ ਮੈਨੂੰ ਐ ਨਹੀਂ ਸਮਝ ਆਉਂਦੀ, ਇਹਦੇ ਨਾਲ ਇੰਨੀ ਕੁੱਤੇ ਖਾਣੀ ਹੁੰਦੀ ਆ ਪੜ੍ਹਾਈ ਵਾਸਤੇ, ਇਹ ਪਿਓ ਧੀ ਪੜ੍ਹਾਈ ਦਾ ਮਗਰਾ ਕਿਉਂ ਕਰੀ ਬੈਠੇ ਨੇ? ਕੀ ਕੱਢਣਗੇ ਇਹ?
ਰੱਬ ਜਾਣੇ ਮਾਂ ਨੇ ਕੀ ਬਹਾਨਾ ਗਾ।
ਹੁਣ ਕਿੱਧਰ ਵਾਗੀ?
ਪੜ੍ਹਦੀ ਹੋਊਗੀ।
ਹੈ ਮੈਂ ਮਰ ਜਾ, ਚੱਲ ਫੇਰ ਮੈਂ ਵੜਦੀ ਆ ਜੂੜ।
ਮਾਂ, ਮੇਰੀ ਗੱਲ ਸੁਣ ਲਾ, ਉਹਨੂੰ ਕਹਿ ਦੀ ਆ ਕੇ ਵੀ ਮੇਰੇ ਲਵੇ ਨਾ ਲੱਗਿਆ ਕਰੇ।
ਮੈਂ ਕਿਹਾ ਤੇਰੇ ਲਵੇ ਕੀ, ਮੈਂ ਤਾਂ ਤੇ ਉਹਨੂੰ ਕਿਤਾਬਾਂ ਦੇ ਲਵੇ ਵੀ ਨਹੀਂ ਲੱਗਣ ਦਿੰਦੀ। ਮੈਂ ਵੜਦੀ ਆ ਜੂੜ, ਮੈਂ ਬਣਾਉਣੀ ਉਹਨੂੰ ਪ੍ਰਿੰਸੀਪਲ ਅੱਜ।
ਮੈਨੂੰ ਤਾਂ ਬਹੁਤ ਖਿੱਚ ਚੜਦੀ ਆ ਉਹਨੂੰ ਦੇਖ ਕੇ।
ਪਿੰਕੀ ਨੇ ਤਾਂ ਮੈਨੂੰ ਕੋਈ ਸਿਲੇਬਸ ਦੱਸਿਆ ਨਹੀਂ ਹੈਗਾ, ਮੈਂ ਆਪਦੇ ਕੋਲੋਂ ਸਾਰਾ ਹੀ ਕਰ ਲੈਂਦੀ ਆ। ਇਹਨਾਂ ਚੋਂ ਹੀ ਪੇਪਰ ਆਊਗਾ, ਹੋਰ ਕਿਹੜਾ ਬਾਹਰੋਂ ਆਉਣਾ।
ਹੋਰ ਇਹ ਚ ਮਾਰੀ ਜਾਇਆ ਕਰ ਸਾਰਾ ਦਿਨ ਠੁੰਗਾ ਨਾ। ਮੈਂ ਤੈਨੂੰ ਕਿੰਨੇ ਵਾਰੀ ਕਿਹਾ ਨਹੀਂ ਪੜ੍ਹਾਈ ਕਰਨੀ, ਨਹੀਂ ਪੜ੍ਹਾਈ ਕਰਨੀ, ਤੁਸੀਂ ਪਿਓ ਤੇ ਕਿਉਂ ਨਹੀਂ ਮਿਟਦੇ?
ਬੇਬੇ, ਐਂ ਕਿਉਂ ਕਰਦੀ ਆ? ਕਰ ਲੈਂਦੇ ਨਾ, ਲਾਸਟ ਸਮੈਸਟਰ ਹੈਗਾ। ਦੇਖ, ਮੈਂ ਇੰਨੀ ਮਿਹਨਤ ਕੀਤੀ ਹੈ ਪੜ੍ਹਾਈ 'ਚ, ਹੁਣ ਤਾਂ ਮੈਂ ਘਰ ਦਾ ਕੰਮ ਵੀ ਸਾਰਾ ਕਰ ਦਿੰਦੀ ਆ।
ਕਰੀ ਆ ਇਹਨੇ ਮਿਹਨਤ, ਬੱਚੀ ਬਣੀਆਂ ਸਮੈਸਟਰ ਦੀ। ਪਹਿਲਾਂ ਤਾਂ ਤੂੰ ਮੈਨੂੰ ਐਂ ਦੱਸ, ਆ ਤੇਰੇ ਪਿਓ ਦੇ ਕੀ ਕੰਨ ਭਰੇ ਨੇ? ਮੇਰਾ ਦੁਸ਼ਮਣ ਬਣਾਤਾ, ਕਿਤੇ ਮੇਰੇ ਮੂਹਰੇ ਨਹੀਂ ਤੀ ਬੋਲਦਾ, ਹੁਣ ਸਾਨੂੰ ਮਾਵਾਂ ਧੀਆਂ ਨੂੰ ਨਾ ਦੇਖ ਨਹੀਂ ਜਰਦਾ।
ਬੇਬੇ, ਮੈਂ ਜਾਣ ਕੇ ਨਹੀਂ ਸੋਦਾ, ਮੈਨੂੰ ਮੈਂ ਮੇਰੀ ਅੱਖਾਂ 'ਚ ਹੰਝੂ ਨਿਕਲੀ ਜਾਂਦੇ ਸੀ, ਮੈਨੂੰ ਬਾਪੂ ਨੇ ਪੁੱਛ ਲਿਆ, ਮੈਂ ਤਾਂ ਕਰਕੇ ਦੱਸਦਾ।
ਨੀ ਮੈਂ ਜਾਣਦੀ ਆ ਤੇਰੇ ਹੰਝੂਆਂ ਨੂੰ ਖੇਖਣ ਹਾਰ ਨੂੰ। ਨਾ ਤੂੰ ਮੈਨੂੰ ਐਂ ਕਰ, ਆ ਕਿਤਾਬਾਂ ਬੇਬੇ ਆ ਕੀ ਕਰ, ਤੇਰੀਆਂ ਕਿਤਾਬਾਂ ਦਾ ਸਿਆਪਾ ਪਾਇਆ ਹੋਇਆ, ਇਹ ਤੇਰੀਆਂ ਕਿਤਾਬਾਂ ਦੀ ਜੂੜ ਵੜਦੇ ਆ। ਛੱਡ ਕਿਤਾਬਾਂ।
ਬੇਬੇ, ਛੱਡ ਦੇ, ਮੈਂ ਪੜ੍ਹਨਾ, ਮੈਂ ਐ ਨਾ ਕਰ ਬੇਬੇ। ਬੇਬੇ, ਛੱਡ ਦੇ ਬੇਬੇ, ਆਈ ਹੈ ਮੇਰੇ ਕੋਲ। ਬੇਬੇ, ਮੇਰੇ ਗੱਲ ਨਾ
ਦੀ ਕੀ ਰੀਸ ਆ ਗਈ?
ਬੇਬੇ, ਐ ਨਾ ਕਰ, ਮੇਰੀ ਗੱਲ ਸੁਣ।
ਤੂੰ ਪਰੇ ਜਾ। ਅੱਜ ਦੇਖੀ ਨਾ ਤਾਂ ਬਾਂਸ
ਬੇਬੇ ਨਾ, ਬੇਬੇ, ਐ ਨਾ ਕਰ।
ਮੈਂ ਮਕਾਉਣੀ ਆ ਸਿਆਪਾ,
ਬੇਬੇ, ਐ ਨਾ ਕਰ, ਮੁਕਾ ਦੂੰ। ਬੇਬੇ, ਬੇਬੇ, ਅੱਗ ਨਾ।
ਮੈਂ ਵਿੱਚ ਹੀ ਫੂਕ ਦੂੰ।
ਬੇਬੇ, ਐ ਨਾ ਕਰ, ਮੈਂ ਨਹੀਂ, ਬੇਬੇ, ਮੈਂ ਨਹੀਂ, ਬੇਬੇ, ਮੈਂ ਨਹੀਂ ਪੜੂੰਗੀ ਹੁਣ ਤੋਂ ਬਾਅਦ।
ਮਾੜੇ ਕਰਮ ਵਾਲੀ ਕਿੱਥੇ ਲੱਗੀ ਆ ਰੋਡੀ।
ਬੇਬੇ, ਐ ਨਾ ਕਰ।
ਕੈਸੇ ਇਹ ਰੰਗ ਨੀ ਮਾਏ, ਇਹ ਜ਼ਿੰਦਗੀ ਦੇ ਪੰਧ ਨੀ ਮਾਏ।
ਮਸਾ ਮੈਂ ਉੱਤੇ ਸਿੱਧੂ
ਕੱਖੋਂ ਹੌਲੇ ਹੁੰਦੇ ਜਾਈਏ, ਜਿਉਂ ਜਿਉਂ ਹੁੰਦੇ ਵੱਖ ਨੀ ਮਾਏ।
ਰੋਜ਼ ਰੋਜ਼ ਮੈਂ ਵੜਦੀ ਆ ਛਰਮਾ। ਕੀ ਕੁਛ ਕਰਵਾ ਰੱਖਿਆ ਘਰ ਚ ਮਾੜੇ ਕਰਮ ਵਾਲੀ
ਇੱਕੋ ਥਾਂ ਸੀ ਹੱਸੇ ਖੇਡੇ, ਕੀਨੇ ਦਿੱਤੇ ਵੰਡ ਨੀ ਮਾਏ।
ਬੱਚੀ ਬਣੀਆਂ ਪੜਨ ਦੀ।
ਹੰਝੂ ਪੂੰਝ ਕੇ ਹੱਸਣ ਦਾ ਤੂੰ ਦੱਸ ਜਾ ਸਾਨੂੰ ਢੰਗ ਨੀ ਮਾਏ।
ਵਿੱਚ ਹੀ ਮਚਾ ਦੂੰ ਮੈਂ।
ਹੰਝੂ ਪੂੰਝ ਕੇ ਹੱਸਣ ਦਾ ਤੂੰ ਦੱਸ ਜਾ ਸਾਨੂੰ ਢੰਗ ਨੀ ਮਾਏ।
ਚੱਲ ਉੱਠ ਅੰਦਰ, ਚੱਲ ਅੰਦਰ, ਕਰ ਕੰਮ।
ਮਨੂ, ਆਹ ਪੁੱਤ
ਬਾਪੂ, ਬੇਬੇ ਨੇ ਮੇਰੀਆਂ ਕਿਤਾਬਾਂ ਮਚਾ ਦਿੱਤੀਆਂ ਸਾਰੀਆਂ।
ਆਹ ਦਿਖਾਈ ਦਿੱਤੀ ਉਹਨੇ ਜਾਤ ਹੈ ਨਾ। ਉਹ ਪੁੱਤ, ਤੂੰ ਕੁਛ ਤਾਂ ਕੁਛ ਤਾਂ ਕਰਦੀ ਮੱਚੇ ਚ। ਉਹ ਪੁੱਤ, ਇਹ ਤਾਂ ਮੱਚ ਗਈ। ਬਸ ਮੇਰੀ ਧੀ, ਰੋ ਨਾ, ਹੋਰ ਲਿਆਵਾਂ ਕਿਤਾਬਾਂ ਤੂੰ।
ਬਾਪੂ, ਉਹਨਾਂ ਨੂੰ ਕਰਦੇ ਸਾਫ਼।
ਉਹ ਪੁੱਤ, ਹੱਥ ਮੱਚ ਜਾਣਗੇ ਤੇਰੇ, ਛੱਡ ਦੇ ਖੜਾ, ਹੋਰ ਲਿਆਵਾਂ ਕਿਤਾਬਾਂ।
ਮੱਚ ਗਿਆ, ਮੱਚ ਗਿਆ, ਰੋਣ ਨੂੰ ਕੀ ਹੋਇਆ?
ਕੁੜੀਏ, ਦਿਖਾਈ ਦਿੱਤੀ ਰਲ ਮਿਲ ਕੇ ਤੁਸੀਂ ਹੋ ਕਰਤੂਤ ਹੈ। ਖੜੀ ਹੋ ਮੇਰੀ ਧੀ, ਖੜਾ ਹੋ ਜਾ ਪੁੱਤ, ਖੜੀ ਹੋ ਜਾ। ਮਾਂ ਨਾਲ ਰਲ ਕੇ ਤੁਸੀਂ ਇਹ ਚੰਗਾ ਕੰਮ ਨਹੀਂ ਕਰਿਆ।
ਬਾਪੂ, ਫਿਰ ਕੀ ਹੋ ਗਿਆ? ਬੁੱਕਸ ਹੀ ਨੇ, ਮੱਚ ਗਈਆਂ, ਮੱਚ ਗਈਆਂ।
ਇਹ ਕਾਗਜ਼ ਨਹੀਂ ਨਾ ਨਾ, ਇਹ ਮਨੂ ਦੀ ਜ਼ਿੰਦਗੀ ਹੈ। ਤੇਰੇ ਭਾਵੇਂ ਇਹ ਕਾਗਜ਼ ਨੇ, ਰਲ ਕੇ ਮਾਵਾਂ ਧੀਆਂ ਨੇ ਫੂਕ ਕੇ ਰੱਖਤੀਆਂ। ਪੁੱਤ, ਰੋ ਨਾ, ਤੇਰਾ ਪਿਓ ਜਿਉਂਦਾ ਹੈ ਹਲੇ, ਫਿਕਰ ਨਾ ਕਰ, ਮੈਂ ਤੈਨੂੰ ਸਾਰਾ ਕੁਝ ਲਿਆ ਕੇ ਦਊਂ। ਕੁੜੀਏ, ਵਗ ਜਾ ਤੂੰ, ਸਾਡਾ ਤਮਾਸ਼ਾ ਦੇਖੀ ਜਾਨੀ ਐ ਤੂੰ ਨਾ। ਇਹ ਰਲ ਮਿਲ ਕੇ ਤੇਰੀ ਮਾਂ ਨਾਲ ਤੁਸੀਂ ਦੋਨਾਂ ਨੇ ਕੰਮ ਕਰਿਆ।
ਅਸੀਂ ਹੀ ਕਰਦੇ ਆਂ ਜੋ ਵੀ ਕਰਦੇ ਆਂ, ਖੜਨਾ ਵੀ ਨਹੀਂ ਮੈਂ ਇੱਥੇ, ਰੋਈ ਜਾਣ ਦੋ।
ਵਗ ਜਾ, ਵਗ ਜਾ ਤੂੰ ਇੱਥੋਂ, ਮੈਥੋਂ ਕੁਝ ਕਿਹਾ ਨਾ ਜਾਵੇ। ਬਸ ਧੀਏ, ਰੋ ਨਾ, ਮੈਂ ਕਰਦਾ ਸਾਰਾ ਇੰਤਜ਼ਾਮ ਤੇਰੇ ਵਾਸਤੇ। ਆ ਜਾ, ਆ ਜਾ ਮੇਰੀ ਧੀ।
ਬਾਪੂ, ਮੇਰੀਆਂ ਕਾਪੀਆਂ ਮਚਾਤੀਆਂ।
ਕੋਈ ਨੀ ਪੁੱਤ, ਹੋਰ ਲਿਆ ਦੂੰ, ਇਹ ਤਾਂ ਬਾਜ਼ਾਰ ਤੋਂ ਮਿਲ ਜਾਣਗੇ। ਤੂੰ ਮਿਹਨਤ ਨਾ ਆਪਦੀ ਛੱਡ, ਮਨ ਹੌਲਾ ਨਾ ਕਰ ਪੁੱਤ ਆਪਦਾ। ਆ ਜਾ ਮੇਰੀ ਧੀ, ਆ ਜਾ।